ਕਹਿਣਾ ਚਾਹਾਂਗੇ ਅੱਜ?
ਇਹ ਤਾਂ ਇਹ ਜਿਹੜੀ ਇਹਨਾਂ ਦੇ ਥਾਪਰ ਦੇ ਉੱਤੇ ਹੋਇਆ ਸੀ, ਜਿਹੜਾ ਇਹਦੇ ਸੱਟਾਂ ਲੱਗੀਆਂ ਸੀ ਇਹਨਾਂ ਦੇ, ਉਹਦੇ ਵਿੱਚ ਦੇ ਤਿੰਨ ਦੋਸ਼ੀ ਫੜੇ ਗਏ ਸੀ ਹੈਗੇ। ਇੱਕ ਦੋਸ਼ੀ ਜਿਹੜਾ ਪੀਓ ਵੀ ਆ, but we are going behind him, ਉਹਨੂੰ ਅਸੀਂ ਕੋਸ਼ਿਸ਼ ਕਰ ਰਹੇ, maybe he will be arrested soon. ਤੇ ਇਸ ਤੋਂ ਇਲਾਵਾ ਇਹ ਅਸੀਂ ਕਹਿ ਰਹੇ ਵੀ ਇੱਕ ਉਹਨਾਂ ਜੋ ਦੋਸ਼ੀ ਦੀ ਹਾਈ ਕੋਰਟ ਤੋਂ ਬੇਲ ਹੋ ਗਈ ਆ। ਹੁਣ ਹਾਈ ਕੋਰਟ ਦੇ ਵਿੱਚ ਤੋਂ ਉਹਨਾਂ ਦਾ ਮੈਟਰ ਆ, ਸਾਡੇ ਕੋਲੋਂ ਜੋ ਚਲਾਨ ਟੂ ਕੋਰਟ ਹੋ ਜਾਂਦਾ, ਉਸ ਤੋਂ ਗੜੀ ਤੇ ਉਦੋਂ ਪੁਲਿਸ ਦੀ ਤਫਤੀਸ਼ ਤਾਂ ਖਤਮ ਹੋ ਗਈ। ਪੁਲਿਸ ਨੇ ਤਾਂ ਆਪਣਾ ਉਹਨੂੰ ਕਰਕੇ ਉਹਨੂੰ ਮੁਕੱਦਮੇ ਨੂੰ ਟੂ ਕੋਰਟ ਕਰਾਤਾ ਹੋਇਆ। ਤੇ ਬਾਕੀ ਖੈਰ ਐ ਨਹੀਂ, ਉਹਦਾ ਵੀ ਵੈਰੀਫਾਈ ਕਰ ਲੈਂਦੇ ਵੀ ਉਹਦੇ 'ਚ ਕੀ ਕੀ ਕੀਤਾ ਜਾ ਸਕਦਾ, ਜਿਹੜਾ ਇੱਕ ਰਹਿੰਦਾ ਉਹਨੂੰ ਅਰੈਸਟ ਕਰਨ ਵਾਸਤੇ।
ਲੋ ਇੱਕ ਬੈਨਰ, ਇੱਕ ਪੋਸਟਰ ਥੱਲੇ ਥਾਪਰ ਸਾਹਿਬ ਦੀ ਹੱਕ ਦੀ ਆਵਾਜ਼ ਬੁਲੰਦ ਕਰਦੇ ਹੋਏ ਸਾਰੇ ਸ਼ਿਵ ਸੈਨਿਕ, "कब पकड़े जाएंगे ਸੰਦੀਪ ਥਾਪਰ ਕੇ ਹਮਲਾਵਰ?" ਜਿਵੇਂ ਤੁਸੀਂ ਜਾਣਦੇ ਹੋ, ਅੱਜ 5 ਜੁਲਾਈ ਹੈ ਔਰ ਪੂਰਾ ਥਾਪਰ ਸਾਹਿਬ ਦੇ ਉੱਤੇ, ਇਸੇ ਰੋਡ ਦੇ ਉੱਤੇ, ਉਸ ਜਗ੍ਹਾ ਦੇ ਉੱਤੇ ਤਥਾ ਕਥਿਤ ਗੁੰਡਿਆਂ ਵੱਲੋਂ, ਜਿਹੜਾ ਨੀਲਾ ਨੀਲਾ ਬਾਣਾ ਪਾ ਕੇ ਬਦਮਾਸ਼ੀ ਕਰਦੇ ਨੇ, ਉਹਨਾਂ ਵੱਲੋਂ ਥਾਪਰ ਸਾਹਿਬ ਦੇ ਉੱਤੇ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਹਮਲਾ ਕਰਦੇ ਨੇ। ਉਹਨਾਂ ਦਾ ਪੂਰਾ ਸਰੀਰ ਘਨੋ ਘਨ ਛੱਲਮ ਛੱਲੀ ਕਰਦੇ ਨੇ ਹਥਿਆਰਾਂ ਦੇ ਨਾਲ। ਔਰ ਇੱਕ ਸਾਲ ਹੋ ਗਿਆ ਵੀ ਜਿਹੜੇ ਤਿੰਨ ਹਮਲਾਵਰ ਸੀਗੇ, ਜਿਹੜੇ ਮੇਨ ਜਿਹੜਾ ਮਾਸਟਰਮਾਈਂਡ ਸੀ, ਉਹ ਅੱਜ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ। ਔਰ ਸਾਰੇ ਸਮਾਜ ਦੇ ਵਿੱਚ, ਸਭ ਦੇ ਵਿੱਚ ਰੋਸ਼ ਆ ਵੀ ਇੱਕ ਐਡਾ ਵੱਡਾ ਹਾਈਲਾਈਟ ਮੁੱਦਾ ਹੋਵੇ ਪੰਜਾਬ ਦਾ, ਜਿਹਦੇ ਵਿੱਚ ਵੱਡੇ ਵੱਡੇ ਮੰਤਰੀ ਤੰਤਰੀ ਵੀ ਆਏ ਹੋਣ, ਵੱਡੇ ਅਫਸਰਸ਼ਾਹੀ ਇਨਵੋਲਵ ਹੋਵੇ, ਉਸ ਤੋਂ ਬਾਅਦ ਵੀ ਜਿਹੜਾ ਉਸ ਗੇਮ ਦਾ ਮਾਸਟਰਮਾਈਂਡ ਆ, ਉਹ ਅੱਜ ਵੀ ਫਰਾਰ ਆ, ਉਹ ਪੁਲਿਸ ਦੇ ਹੱਥ ਨਹੀਂ ਆਇਆ। ਕਿਆ ਪੁਲਿਸ ਦਾ ਖੁਫੀਆ ਤੰਤਰ ਦੇ ਉੱਤੇ ਸਵਾਲ ਖੜੇ ਹੋ ਗਏ? ਬੜੀ ਅਫਸੋਸ ਦੀ ਗੱਲ ਹੈ ਵੀ ਪੰਜਾਬ ਦੇ ਵਿੱਚ ਇੱਕ ਇੱਕ ਸਾਲ ਤੱਕ ਕਿਸੇ ਇਨਸਾਨ ਨੂੰ ਇਨਸਾਫ ਨਹੀਂ ਮਿਲਦਾ। ਅੱਜ ਮਜਬੂਰਨ ਰੋਡ ਤੇ ਆਉਣਾ ਆ ਕੇ ਬਹਿਣਾ ਪਿਆ ਸਾਰੇ ਸੰਗਠਨਾਂ ਦੇ ਨਾਲ। ਨਹੀਂ, ਅਸੀਂ ਰੋਡ ਕੋਈ ਬੰਦ ਨਹੀਂ ਕੀਤਾ। ਅਸੀਂ ਇਸ ਪ੍ਰਸ਼ਾਸਨ ਨੂੰ ਗੁਹਾਰ ਲਾਈ ਹੈ ਵੀ ਸਾਡੇ ਬੰਦੇ ਵੱਲ ਵੀ ਦੇਖਿਆ ਜਾਵੇ ਵੀ ਇੱਕ ਸਾਲ ਹੋ ਗਿਆ, ਇਨਸਾਫ ਦੀ ਮੰਗ ਕਰਦਾ ਪਿਆ ਵਾ। ਇੱਕ ਸਾਲ ਤੋਂ ਨਾ ਇਹਨਾਂ ਨੂੰ ਕੋਈ ਸੰਮਨ ਆ ਰਹੀ ਕੋਰਟ ਚੋਂ, ਨਾ ਇਹਨਾਂ ਕੋਈ ਗਵਾਹੀਆਂ ਹੋ ਰਹੀਆਂ। ਤਿੰਨ ਬੰਦੇ ਹਜੇ ਫਰਾਰ ਨੇ ਔਰ ਬੰਦੇ ਜਿਹੜਾ ਮੇਨ ਮਾਸਟਰਮਾਈਂਡ ਹੈ, ਉਹ ਹਜੇ ਵੀ ਫਰਾਰ ਹੈ, ਫੜਿਆ ਨਹੀਂ ਗਿਆ। ਹਜੇ ਵੀ ਉਹ ਘਰ ਦੇ ਆਲੇ ਦੁਆਲੇ ਕਿਤੇ ਸੁਣਨ ਚ ਆਇਆ, ਦੇਖਿਆ ਗਿਆ ਵਾ। ਪਰ ਹੈਰਾਨੀਜਨਕ ਗੱਲ ਇਹ ਆ ਵੀ ਕੱਲ ਨੂੰ ਦੁਬਾਰਾ ਕੋਈ ਵਾਰਦਾਤ ਪੰਜਾਬ 'ਚ ਹੋਰ ਹੋ ਸਕਦੀ ਹੈ ਉਸ ਮੁੰਡੇ ਵੱਲੋਂ, ਪਰ ਉਹਦੇ ਨਕੇਲ ਨਹੀਂ ਕੱਸੀ ਗਈ ਹਜੇ ਤੱਕ ਪ੍ਰਸ਼ਾਸਨ ਵੱਲੋਂ।
5 ਜੁਲਾਈ 2024 ਦਾ ਦਿਨ ਕੋਈ ਵੀ ਸਾਡਾ ਪੰਜਾਬ ਦਾ ਨਿਵਾਸੀ ਨਹੀਂ ਭੁੱਲਿਆ ਹੋਊਗਾ, ਜਿਹੜਾ ਪੰਜਾਬ ਨੂੰ ਪਿਆਰ ਕਰਦਾ, ਖਾਸ ਕਰਕੇ ਹਿੰਦੂ ਸਮਾਜ ਨੂੰ ਪਿਆਰ ਕਰਦਾ। ਸੰਦੀਪ ਥਾਪਰ ਤੇ ਜਿਹੜਾ ਹਮਲਾ ਹੋਇਆ ਸੀ, ਇਸੇ ਜਗ੍ਹਾ ਤੇ ਕੀਤਾ ਗਿਆ ਸੀ। ਨਿਹੰਗ ਬਾਣੇ 'ਚ ਆਏ ਅੱਤਵਾਦੀਆਂ ਦੁਆਰਾ ਸੰਦੀਪ ਥਾਪਰ ਨੂੰ ਤਾਂ ਆਪਣੇ ਵੱਲੋਂ ਮਾਰ ਕੇ ਜਾਨ ਤੇ ਸੁੱਟ ਦਿੱਤਾ ਗਿਆ ਸੀਗਾ, ਪਰ ਭਗਵਾਨ ਭੋਲੇਨਾਥ ਦੀ ਕਿਰਪਾ, ਮਾਂ ਕਾਲੀ ਦੀ ਕਿਰਪਾ, ਸੰਦੀਪ ਥਾਪਰ ਜੀ ਅੱਜ ਸਾਡੇ ਵਿੱਚ ਵਿਰਾਜਮਾਨ ਨੇ। ਬਿਲਕੁਲ ਅਸੀਂ ਕਹਿਣਾ ਚਾਹਾਂਗੇ ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੇ ਅੱਤਵਾਦੀਆਂ ਨੂੰ ਨੱਥ ਪਾ ਲਈ, ਗੈਂਗਸਟਰਾਂ ਨੂੰ ਨੱਥ ਪਾ ਰਹੀ ਹੈ। ਇਹਨਾਂ ਨੀਲੇ ਬਾਣੇ 'ਚ ਘੁੰਮ ਰਹੇ ਅੱਤਵਾਦੀਆਂ ਦਾ ਐਨਕਾਊਂਟਰ ਕਿਉਂ ਨਹੀਂ ਕੀਤਾ ਜਾਂਦਾ? ਜਿਹੜੇ ਵੀ ਇਹ ਸੰਦੀਪ ਥਾਪਰ ਦੇ ਉੱਪਰ ਹਮਲਾ ਹੋਇਆ ਸੀ ਜਦੋਂ, ਉਦੋਂ ਤਿੰਨ ਪੰਜਾਬ ਪੁਲਿਸ ਦੁਆਰਾ ਤਿੰਨ ਮੁਲਜ਼ਮ ਗ੍ਰਿਫਤਾਰ ਕੀਤੇ ਗਏ ਸੀ, ਜਦ ਕਿ ਦੋ ਮੁਲਜ਼ਮ ਹਜੇ ਵੀ ਬਾਕੀ ਨੇ। ਸਾਡੀ ਇੱਕੋ ਇੱਕ ਡਿਮਾਂਡ ਆ ਵੀ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਇੱਕ ਸਾਲ ਹੋ ਗਿਆ, ਦੋਸ਼ੀ ਹਜੇ ਵੀ ਬਾਹਰ ਹੈ। ਸੰਦੀਪ ਥਾਪਰ ਦੀ ਜਾਨ ਨੂੰ ਹਜੇ ਵੀ ਖਤਰਾ ਹੈਗਾ।
ਪ੍ਰਧਾਨ ਜੀ, ਲੱਗਦਾ
ਕਹਾਣੀ ਨਹੀਂ ਸਰਕਾਰ।
ਬਿਲਕੁਲ, ਇੱਕ ਦੀ ਜ਼ਮਾਨਤ ਹੋ ਗਈ ਹੈ, ਇੱਕ ਦੋ ਫਰਾਰ ਨੇ। ਦੁਆਰਤੀ ਸਰਕਾਰ ਚਾਹੁੰਦੀ ਹੈ ਵੀ ਸੰਦੀਪ ਥਾਪਰ ਬਚ ਕਿੱਦਾਂ ਗਿਆ, ਇਹ ਮਰਿਆ ਕਿਉਂ ਨਹੀਂ, ਤਾਂ ਹੀ ਉਹਨੂੰ ਜ਼ਮਾਨਤ ਦੇ ਦਿੱਤੀ। ਅਗਲੀ ਇੱਕ ਨੇ ਹੋਰ ਲਾਈ ਹੋਈ ਹੈ। ਮੈਨੂੰ ਇਹ ਪਤਾ ਹੈ ਕਿ ਮੈਨੂੰ ਇਹ ਲੱਗਦਾ ਕਿ ਸਰਕਾਰ ਹੀ ਮੈਨੂੰ ਮਰਵਾਉਣਾ ਚਾਹੁੰਦੀ। ਪਹਿਲਾਂ ਵੀ ਲੁਧਿਆਣੇ ਦੇ ਜਿਹੜੇ ਮੌਜੂਦਾ ਸੀਪੀ ਸੀਗੇ, ਉਹਨਾਂ ਦੀ ਮਿਲੀ ਭਗਤ ਨਾਲ ਹੀ ਇਹ ਹਮਲਾ ਹੋਇਆ ਸੀ। ਮੈਂ ਅੱਜ ਵੀ ਕਹਿੰਦਾ, ਮੈਂ ਉਦੋਂ ਵੀ ਕਹਿ ਰਿਹਾ ਸੀ ਕਿ ਪ੍ਰਸ਼ਾਸਨ ਮੈਨੂੰ ਮਰਵਾਉਣਾ ਚਾਹੁੰਦਾ ਹੈ। ਪਤਾ ਨਹੀਂ ਪ੍ਰਸ਼ਾਸਨ ਨੂੰ ਮੇਰੇ ਤੋਂ ਕਾਹਦਾ ਡਰ ਹੈ, ਕੀ ਡਰ ਹੈ। ਮੈਂ ਹਿੰਦੂਆਂ ਦੀ ਆਵਾਜ਼ ਹੈਗਾ ਤਾਂ ਹੈਗਾ, ਸਮਾਜ ਮੈਨੂੰ ਪਿਆਰ ਕਰਦਾ ਤਾਂ ਕਰਦਾ ਹੀ ਆ। ਇਸ ਕਰਕੇ ਜੇ ਕੋਈ ਸੋਚੇ ਵੀ ਮੈਂ ਕਿਰਪਾਨਾਂ ਮਾਰ ਕੇ ਕਿਸੇ ਨੂੰ ਮੈਨੂੰ ਚੁੱਪ ਕਰਾ ਲਊ, ਮੈਂ ਚੁੱਪ ਨਹੀਂ ਹੋਣਾ। ਮੈਂ ਆਪਣੇ ਸਮਾਜ ਦੀ ਆਵਾਜ਼ ਪਹਿਲਾਂ ਜਿੱਦਾਂ ਬੁਲੰਦੀ ਨਾਲ ਚੱਕਦਾ ਸੀ, ਉਦਾਂ ਹੀ ਚੱਕਦਾ ਰਹੂੰਗਾ।
ਸਾਲ ਹੋ ਗਿਆ ਪੂਰਾ, ਹਾਲੇ ਤੱਕ ਕੋਈ
ਕੋਈ ਦੁਆਰਤੀ ਡਿਵੈਲਪਮੈਂਟ ਨਹੀਂ, ਸਾਨੂੰ ਕੋਈ ਕੇਸ ਦੀ ਜਾਣਕਾਰੀ ਨਹੀਂ, ਜ਼ਮਾਨਤਾਂ ਵੀ ਹੋਈ ਜਾ ਰਹੀ ਹੈ, ਬੰਦੇ ਵੀ ਨਹੀਂ ਫੜੇ ਜਾ ਰਹੇ।
ਦੇਖੋ, ਸਭ ਤੋਂ ਵੱਡੀ ਗੱਲ ਭਾਜੀ ਕੀ ਹੈ, ਸੁਰੱਖਿਆ ਵੀ ਪ੍ਰੋਪਰ ਨਹੀਂ ਹੈ ਥਾਪਰ ਸਾਹਿਬ ਦੀ। ਦੇਖੋ ਜਾਵੇ, ਸੁਰੱਖਿਆ ਵੀ ਥਾਪਰ ਸਾਹਿਬ ਦੀ ਪ੍ਰੋਪਰ ਨਹੀਂ ਹੈ। ਜਿਵੇਂ ਥਾਪਰ ਸਾਹਿਬ ਉੱਤੇ ਹਮਲਾ ਹੋਇਆ ਸੀ, ਜਿੱਦਾਂ ਪੰਜਾਬ 'ਚ ਮਾਹੌਲ ਬਣਿਆ ਸੀ, ਜਿੱਦਾਂ ਹਰ ਇੱਕ ਪੰਜਾਬੀ ਹਿੰਦੂ ਦੇ ਮਨ 'ਚ ਦੁੱਖ ਸੀ, ਉਸ ਹਿਸਾਬ ਦੇ ਨਾਲ ਥਾਪਰ ਸਾਹਿਬ ਕੋਲੇ ਸਿਰਫ ਸੁਰੱਖਿਆ ਨਾਂ ਤੇ ਲੋਲੀਪੌਪ ਹੈ। ਔਰ ਦੂਸਰੀ ਗੱਲ, ਪਹਿਲੀ ਵਾਰ ਪੰਜਾਬ 'ਚ ਦੇਖਣ ਵਾਲਾ ਹੋਇਆ, ਅੱਗੇ ਸਰਕਾਰਾਂ ਕੀ ਕਰਦੀਆਂ ਸੀ, ਜੇ ਉਹ ਕੋਈ ਵਿਅਕਤੀ ਕਿਸੇ ਧਰਮ ਦੇ ਆਧਾਰ ਤੇ ਕਿਸੇ ਹੱਤਿਆ ਕਰਦਾ ਸੀਗਾ, ਉਹਨੂੰ ਪੰਜਾਬ ਡਿਸਟਰਬੈਂਸ ਦੇ ਮਾਹੌਲ ਦੇ ਆਧਾਰ ਤੇ ਉੱਤੇ ਪਰਚਾ ਹੁੰਦਾ ਸੀਗਾ ਔਰ ਉਹ ਅੱਜ ਵੀ ਜੇਲ੍ਹਾਂ 'ਚ ਨੇ, ਜਿਵੇਂ ਜਗਤਾਰ ਸਿੰਘ ਹਵਾਰਾ, ਰਾਜੋਆਣਾ, ਭੁੱਲਰ, ਬੜੇ ਬੜੇ ਅੱਤਵਾਦੀ ਜੇਲ੍ਹਾਂ 'ਚ ਨੇ, ਉਹਨਾਂ ਦੀ ਜ਼ਮਾਨਤਾਂ ਨਹੀਂ ਹੋਈਆਂ। ਇਹ ਪਹਿਲੀ ਵਾਰ ਦੇਖਿਆ ਪੰਜਾਬ 'ਚ ਹੋਇਆ ਵਾ ਵੀ ਉਹਨਾਂ ਵਿਅਕਤੀਆਂ ਦੀਆਂ ਧਾਰਮਿਕ ਕੱਟੜਵਾਦੀਆਂ ਦੇ ਉੱਤੇ, ਖਾਲਿਸਤਾਨ ਦੀ ਲਹਿਰ ਦੇ ਉੱਤੇ ਥਾਪਰ ਉੱਤੇ ਹਮਲਾ ਹੋਇਆ ਔਰ ਅੱਜ ਜ਼ਮਾਨਤ ਲੈਂਦੇ।